ਇੱਕ ਆਪਾਂ ਘਰੇ ਰੱਖ ਲਈ ਤਿੰਨ ਲੈ ਕੇ ਆਏ ਇੱਥੇ।
ਇੱਕ ਬੱਕਰੀ ਇੱਕ ਬੱਕਰੀ ਦੀਆਂ ਚਾਰ ਪੱਠਾਂ ਨੇ।
ਹਾਂਜੀ ਇੱਕ।
ਆਹ ਤਿੰਨੇ ਯਾਨੀ ਕਿ ਇੱਕ ਦੀਆਂ ਨੇ ਜਿਹੜੀਆਂ ਉਰੇ ਖੜੇ।
ਇੱਕ ਦੀਆਂ ਨੇ ਜੀ ਇੱਕ ਦੀਆਂ।
ਇੱਕ ਬੱਕਰੀ ਦੀਆਂ ਤਿੰਨ ਪੱਠਾਂ, ਇੱਕ ਘਰੇ ਰੱਖ ਲਈ, ਚਾਰ ਸੀਗੀਆਂ। ਆਇਆ ਬਈ, ਮੀਂਹ ਪਈ ਜਾਂਦਾ ਸੀ ਮੰਡੀ ਤੇ ਅੱਜ। ਮੰਡੀ ਤੇ ਮੀਂਹ ਪੈਣ ਕਾਰਨ ਮੌਸਮ ਠੰਡਾ ਹੋ ਗਿਆ, ਨਜ਼ਾਰਾ ਆ ਗਿਆ। MULLNAPUR ਖੜੇ ਸੀ ਆਪਾਂ ਬੱਕਰੀਆਂ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ ਤਲਵੰਡੀ ਰੋਡ ਤੇ। ਮੁੰਡੇ ਆਏ ਨੇਗੇ ਆਪਣੇ ਬਾਈ ਪੱਠਾਂ ਵੇਚਣ। ਪੱਠਾਂ ਨੇ ਬਾਈ, ਕਰ ਇਹਨਾਂ ਨੂੰ ਅੱਗੇ ਕਰ ਬਾਈ।
ਹਾਂਜੀ ਪੱਠੇ ਨੇ ਜੀ।
ਕਾਲੇ ਰੰਗ ਦੀਆਂ ਪੱਠਾਂ ਨੇੜੇ ਲਿਆ ਆ ਲੈ, ਨੇੜੇ ਲਿਆ ਕਹਿੰਦਾ ਮੁੰਡਾ। ਚੱਲ ਬਾਈ। ਬਾਈ ਕੀ ਹਾਲ ਆ?
ਠੀਕ ਠਾਕ ਬਾਈ ਵਧੀਆ।
ਕਿਹੜਾ ਪਿੰਡ ਆ ਬਾਈ?
ਵੀਰੇ ਮੈਂ ਦੋਰਾਹੇ ਲਾਗੇ ਅੜਾ ਅੱਛਾ ਪਿੰਡ ਆਪਣਾ।
ਕਿੰਨਾ ਕੁ ਟਾਈਮ ਹੋ ਗਿਆ ਮੰਡੀ ਚ ਆਏ ਨੂੰ?
ਅ, ਸਵੇਰੇ ਆਏ ਸੀਗੇ ਵੀਰੇ ਨਾ ਦੁਪਹਿਰੇ ਆਏ ਸੀਗੇ ਦੋ ਕੁ ਵਜੇ।
ਦੋ ਕੁ ਵਜੇ ਆਏ ਸੀ।
ਹਾਂਜੀ।
ਹਲੇ ਦੋ ਕੁ ਘੰਟੇ ਹੋ ਗਏ ਆਏ ਨੂੰ।
ਹਾਂਜੀ ਹਾਂਜੀ।
ਠੀਕ ਆ, ਦੋ ਘੰਟੇ ਵੀ ਹਲੇ ਹੋਏ ਨਹੀਂਗੇ ਪੂਰੇ।
ਹਾਂਜੀ ਹਾਂ ਹਾਂ।
ਕੀ ਮੰਗਿਆ ਗਾ ਇਹਨਾਂ ਦਾ?
ਜੀ ਤਿੰਨ ਪੱਠਾਂ ਨੇ ਇਹਨਾਂ ਨੇ ਸੱਠ ਹਜ਼ਾਰ ਰੁਪਏ ਮੰਗਿਆ ਜੀ ਆਪਾਂ।
ਤਿੰਨਾਂ ਦਾ ਵੀਹ ਵੀਹ ਹਜ਼ਾਰ।
ਹਾਂਜੀ। ਹਾਂਜੀ ਇਹ ਥੋੜੀ ਹਲਕੀ ਹੈ ਜੀ ਹੈ ਤਿੰਨੇ ਭੈਣਾਂ ਨੇ ਇਹ ਖੀਰੀਆਂ।
ਇੱਕ ਮਿੰਟ, ਅੱਗੇ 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 ਕੱਢੀ। ਪਹਿਲਾਂ ਤਾਂ ਆ ਆ ਆ ਦੇਖਾ ਇਹਨੂੰ, ਇਹ ਕਿੰਨੇ ਦੰਦ ਹੋ ਗਈ?
ਹਾਂਜੀ। ਇਹ ਇੱਕ ਉਮਰ ਦੀਆਂ ਨੇ 11 ਕੁ ਸਾਲ ਤੋਂ ਅੰਦਰ ਨੇ ਜੀ ਮਹੀਨਾ ਖੰਡ।
ਇੱਕ ਮਿੰਟ, ਆ ਟੰਗੀ ਇੱਥੇ। ਇਹ ਦੋ ਦੰਦ ਹੋ ਗਈ ਆ ਤਾਂ ਨਾ।
ਹਾਂਜੀ।
ਠੀਕ ਹੈ, ਇੱਕੋ ਉਮਰ ਦੀਆਂ ਕਹਿੰਦੇ ਹੋਗੇ।
ਹਾਂਜੀ ਆਹ ਤਿੰਨੇ ਭੈਣਾਂ ਨੇ ਜੀ ਹਾਂਜੀ।
ਆ ਦੋ ਦੰਦ। ਗੱਬਣ ਤਾਂ ਨਹੀਂ ਹੋਈ ਇਹਨਾਂ ਚ ਕੋਈ?
ਨਹੀਂ ਗੱਭਣ ਨਹੀਂ ਹੈਗੀਆਂ ਜੀ ਹਲੇ।
ਮੰਗਦੇ ਨੇ ਮੁੰਡੇ 60000 ਹੀ ਮੰਗਿਆ ਤ- ਤੜਕੇ ਤੇ ਆ ਕੇ।
ਹਾਂਜੀ ਤਿੰਨਾਂ ਦਾ ਤਿੰਨਾਂ ਦਾ ਹਾਂਜੀ ਹਾਂਜੀ।
ਘਟੇ ਨਹੀਂ ਕਿ ਜਮੇ ਵੀ। ਦੋ ਦੰਦ ਇਹ ਵੀ ਆ। ਉਹ ਤੇਰੀ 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 ਤੇਰੀ, ਇਹ ਵੀ ਦੋ ਦੰਦ।
ਹਾਂਜੀ।
ਇੱਕੋ ਉਮਰ ਦੀਆਂ ਨੇ, ਇੱਕੋ ਜਿਹੇ ਦੰਦ ਕੱਢੇ ਹੋਏ ਨੇਗੇ। ਠੀਕ ਹੈ, ਉਰਾ ਕਰਕੇ ਦਿਖਾ ਬਾਈ।
ਹਾਂਜੀ।
60000 ਮੰਗਦੇ ਨੇ ਬਾਈ, ਕਰ ਲਾ ਗੱਲ। ਤਿੰਨਾਂ ਦਾ
ਤੈਂ ਵੱਧ ਮੰਗ।
ਕਿੰਨੇ ਕੁ ਵੱਧ ਮੰਗਦੇ ਨੇਗੇ?
ਬਾਈ ਵੱਧੋ ਵੱਧ ਮੰਗ। ਦੋਵਾਂ ਦੇ ਬਾਈ 18000 ਦੇ ਦਵਾਂ ਇਹਨਾਂ ਦੇ।
ਨਹੀਂ।
ਕਿੰਨੇ
ਬਹੁਤ ਪੈਸੇ ਲੱਗ ਲਏ ਬਈ ਇਹਨਾਂ ਦੇ ਪਰ ਪੱਲਾ ਬਣੀ ਨਹੀਂ ਗੱਲ ਆਪਣੀ।
18000
ਕਿੰਨੇ ਲੱਗ ਗਏ ਸੀਗੇ?
ਸਹੀ ਦੱਸੀ ਜੀ ਇਹ ਇਕੱਲੀ ਪੱਠ ਦਾ ਮੁੰਡੇ ਇੱਥੇ 15000 ਰੁਪਏ ਦਿੰਦੇ ਸੀ ਮੈਨੂੰ।
ਹਾਂ,
ਮੈਂ ਕਿਹਾ 25 ਤੋਂ ਘੱਟ ਵੀ ਦੇਣੀ ਨਹੀਂ ਹੈਗੀ।
ਇਹਦਾ ਕੱਲੀ ਦਾ
ਥੋੜਾ ਜਿਹਾ ਫ਼ਰਕ ਨਿਕਲ ਜਾਣਾ ਸੀ।
ਉਹ ਬਿਲ ਪਾਲਣ ਵਾਲੇ ਹੋਣੇ।
ਤੇ ਹਾਂਜੀ ਹਾਂਜੀ ਇਕੱਲੀ ਦਾ ਜੀ।
ਆਇਆ, ਕੱਲੀ ਦਾ ਆ ਰਿਹਾ ਹੁਣ। ਕੱਲੀ ਦਾ 15 ਦਿੰਦਾ ਜੀ, ਉਹੀ ਨਾ ਮਾਰਦਾ ਹੋਵੇ।
ਹਾਂਜੀ। ਨਹੀਂ ਨਹੀਂ ਜੀ ਬਹੁਤ ਦੋ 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 ਤਿੰਨ ਗੇੜੇ ਦੋ ਤਿੰਨ ਗੇੜਾ ਆ ਗਿਆ ਜੀ ਮੇਰੇ ਕੋਲ।
ਕਈ ਵਾਰ ਨਵਾਂ ਬੰਦਾ ਦੇਖ ਕੇ ਟਰਪਲ ਮਾਰ ਜਾਂਦੇ ਨੇ ਬੰਦੇ। ਅੱਛਾ, ਫੇਰ ਤਾਂ ਠੀਕ ਹੈ, ਜਦੋਂ ਤਿੰਨ ਗੇਰਾਂ ਆ ਗਿਆ।
ਹਾਂਜੀ। ਹਾਂਜੀ।
ਨਹੀਂ ਕਈ ਵਾਰ ਔਖਾ ਹੋ ਜਾਂਦਾ।
ਹੁਣ ਤੁਸੀਂ ਕੀ ਪਾਲਦੇ ਨੇ?
ਚੱਲ ਅਗਲੇ ਦੀ ਮਰਜ਼ੀ।
ਪਾਲਦੇ ਆ ਜੀ ਜਿੱਦਾਂ ਤਿਆਰ ਕੀਤੀਆਂ ਨੇ ਜਾਂ ਜਿੱਦਾਂ ਦੀ ਬਰੀਡ ਆ ਫਿਰ ਉਸ ਹਿਸਾਬ ਨਾਲ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ?
ਬੱਕਰੀਆਂ ਜੀ ਹੈਗੀਆਂ 10 ਕੁ ਬੱਕਰੀਆਂ ਨੇ।
ਠੀਕ ਹੈ।
ਛੇ ਵੱਡੀਆਂ ਨੇ ਤੇ ਇੱਕ ਹੋਰ ਆ ਇਹਨਾਂ ਦੀ। ਹਾਂ
ਬਾਕੀ ਮੰਡੀ ਦੇ ਉੱਪਰ ਨਾ ਹਰੇਕ ਆਪਦੇ ਹਿਸਾਬ ਨਾਲ ਮੁੱਲ ਲਾਉਂਦਾ, ਕੋਈ ਵੱਧ ਲਾਉਂਦਾ, ਕੋਈ ਘੱਟ ਲਾਉਂਦਾ।
ਹਾਂਜੀ।
ਬਾਈ ਇਹ ਗੱਲ ਨੋਟ ਕਰ ਲਓ, ਠੀਕ ਹੈ।
ਬਿਲਕੁਲ।
ਬਾਈਆਂ ਨੇ ਦਿੱਤੀਆਂ ਨਹੀਂ, ਕੋਈ ਗੱਲ ਨਹੀਂ, ਪਰ ਪੱਠਾਂ ਸੁਨੱਖੀਆਂ ਨੇਗੀਆਂ, ਮਾੜੀਆਂ ਕੋਈ ਨਹੀਂ ਹੈਗੀਆਂ। ਠੀਕ ਹੈ।
ਹੂੰ ਨਹੀਂ।
ਮੁੱਲ ਆਹ ਥੋੜੀ ਜਿਹੀ ਕੱਲੀ ਹਲਕੀ ਹੈ ਨਾ ਇਹ, ਆ ਥੋੜੀ ਜਿਹੀ ਇਹਨਾਂ ਨਾਲੋਂ ਨਿੰਮਦੀ ਹੈ।
ਹਾਂਜੀ ਹਾਂਜੀ ਇੱਕ ਹਲਕੀ ਹੈ ਜੀ।
ਇਹ ਇੱਧਰ ਜਗ੍ਹਾ ਤੋਂ ਬਹੁਤ ਖੜੀ ਜਾਂਦੀਆਂ ਨੇਗੀਆਂ, ਹੁਣ ਤਾਂ ਕਣੀਆਂ ਵੀ ਨਹੀਂ ਹੈਗੀਆਂ।
ਹਾਂਜੀ। ਹਾਂ ਸੁੱਕੇ ਸੁੱਕੇ ਅ, ਤੋਰ ਕੇ ਮਾੜਾ ਤੋਰ ਕੇ ਕਰ ਤੋਰ ਯਾਰ।
ਹੈ ਤੋਰੀ ਮੜਾ ਜਾ ਲੈ ਤੈਨੂੰ ਉਧਰੋਂ ਤੋੜ ਕੇ ਲਿਆਓ ਤਿੰਨੇ ਬਾਈ।
ਇਹ ਮੇਰੇ ਮਗਰ ਭਾਈ ਦੀਆਂ ਨੇ ਜ਼ਿਆਦੇ।
ਲੈ ਤੋੜ ਕੇ ਲਿਆ ਤਿੰਨੇ। ਲੈ ਮੀਂਹ ਤੇ ਫਿਰਨਾ ਨਜ਼ਾਰੀ ਵਾਲਾ ਯਾਰ ਅੱਜ ਮੀਂਹ 'ਚ ਫਿਰਨ ਦਾ ਹਨਾ।
ਆ ਜਾ ਆ ਜਾ ਬਈ, ਆ ਜਾ।
ਆ ਚੱਕ,
ਬਸ ਇੱਥੇ ਖੜਾ ਦੇ। ਬਸ।
ਇਹ ਘਰ ਦੀਆਂ ਨੇ ਨਾ?
ਹਾਂਜੀ ਹਾਂਜੀ ਘਰ ਦੀਆਂ ਜੀ।
ਕਿੰਨੀਆਂ ਬੱਕਰੀਆਂ ਦੱਸੀਆਂ ਤੁਸੀਂ ਵੈਸੇ?
10 ਬੱਕਰੀਆਂ ਨੇ ਜੀ ਹਾਂਜੀ।
10 ਬੱਕਰੀਆਂ। ਅੱਛਾ, ਕੀ ਲੱਗਦਾ ਕਿੱਥੇ ਤੱਕ ਵੇਚ ਵੇਚਣੀਆਂ ਨੇਗੀਆਂ?
ਜੇ ਕੋਈ ਹੈ ਜੀ ਪਾਲਣੇ ਵਾਲਾ ਵਧੀਆ ਬੰਦਾ 5000 ਰੁਪਏ ਛੱਡ ਦਾਂਗੇ।
60 ਚੋਂ ਯਾਨੀ 55000 ਦੀਆਂ 55000 ਦੀਆਂ ਦੇਵਾਂਗੇ।
ਹਾਂਜੀ। ਹਾਂਜੀ।
ਕਹਿੰਦਾ ਨਹੀਂ ਐਦੂੰ ਘੱਟ ਤਾਂ ਕਹਿੰਦਾ ਬਣਨੀ ਨਹੀਂ। ਆ ਲੈ ਬਾਕੀ ਬਾਕੀ ਯਾਰ ਹੋਰ ਹੋ ਜਾਊਗਾ ਮਾਣ ਤਾਨ, ਚਾਹੇ ਬਾਈ ਨੇ ਕਹਿਤਾ ਹੋ ਜਾਊਗਾ, ਕੋਈ ਗਾਹੀ ਗੱਲ ਨਹੀਂ।
ਜੇ ਹਾਂਜੀ ਹਾਂਜੀ ਹੋ ਜੂਗਾ ਜੀ। ਹਾਂਜੀ।
ਪਰ ਚੀਜ਼ਾਂ ਬਹੁਤ ਸੋਹਣੀਆਂ ਨੇਗੀਆਂ। ਗੱਬਣ ਤਾਂ ਨਹੀਂ ਕੋਈ ਹੋਈ ਹੋਈ ਵੀ ਗਲਤੀ ਨਾਲ ਹੋ ਗਈ ਹੋਵੇ?
ਨਹੀਂ ਹਾਂ ਨਹੀਂ ਜੀ ਕੋਈ ਨਹੀਂ ਗੱਭਣ ਨਹੀਂ ਹੈਗੀ ਕੋਈ ਵੀ ਇਹਨਾਂ ਤਿੰਨਾਂ 'ਚ।
ਕੋਈ ਵੀ ਨਹੀਂ।
ਨਾ।
ਠੀਕ ਆ, ਅੱਜ ਇਹਦਾ ਮੂੰਹ ਦਿਖਾ ਬਾਈ ਓਏ, ਇੱਧਰ ਮੂੰਹ ਕਰੀ ਖੜਾ, ਇਹਨੂੰ ਇਹਦਾ ਮੂੰਹ ਦਿਖਾ।
ਇੱਕ ਮਿੰਟ ਆ ਜਾ ਪੁੱਤ ਆ ਜਾ ਪੁੱਤ।
ਆ ਦੇਖ ਕਿੰਨਾ ਸੋਹਣਾ ਮੂੰਹ ਹੈਗਾ। ਥਣ ਪੂਰੇ ਨੇ ਬਾਈ, ਵੱਧ ਘੱਟ ਤਾਂ ਨਹੀਂ ਹੈਗੇ?
ਹਾਂਜੀ ਹਾਂ। ਨਹੀਂ ਨਹੀਂ ਜੀ ਇੱਕ ਬਰਾਬਰ ਕੋਈ ਨੁਕਸ ਨਹੀਂ ਹੈਗਾ ਜੀ।
ਦੋ ਦੋ ਹੀ ਨੇਗੇ ਕਿਸੇ 'ਚ ਵੀ?
ਹਾਂ ਬਿਲਕੁਲ ਇੱਕ ਬਰਾਬਰ ਪੱਠਾ ਨੇ ਜੀ ਇਹ।
ਇੱਕ ਬਰਾਬਰ ਪੱਠਾ ਨੇ, ਕਾਲੇ ਰੰਗ ਦੀਆਂ ਨੇਗੀਆਂ।
ਹਾਂਜੀ ਹਾਂਜੀ।
ਕਿਸੇ ਤੇ ਮਾੜਾ ਮਾੜਾ ਸਪੋਟ ਜਿਹਾ ਜ਼ਰੂਰ ਹੈਗਾ ਗਾ, ਉਹ ਇੰਨਾ ਕੁ ਤਾਂ ਚੱਲ ਜਾਂਦਾ, ਇਹ ਦੀਂਹਦਾ ਨਹੀਂ ਗਾ।
ਹਾਂਜੀ ਹੈਗਾ ਜੀ।
ਯਾਨੀ ਕਿ ਬਾਈ ਰੰਗ ਰੁੰਗ ਤਾਂ ਨਹੀਂ ਮਾਰਿਆ ਹੋਇਆ ਕਿ?
ਨਾ ਜੀ ਬਿਲਕੁਲ ਨਹੀਂ ਜੀ। ਇਹ ਚੀਜ਼ ਦੀ ਗਰੰਟੀ ਹੈ ਪੂਰੀ ਜੇ ਕੋਈ ਰੰਗ 'ਚ ਕੋਈ ਪ੍ਰੋਬਲਮ ਆ ਜਾਵੇ ਜਾਂ ਕੋਈ ਇਦਾਂ ਦਾ ਧੋਖੇ ਵਾਲਾ ਕੋਈ ਕੰਮ ਨਹੀਂ ਹੈਗਾ ਜੀ।
ਹਾਂ, ਕਈ ਵਾਰ ਕਹਿੰਦਾ ਅੱਛਾ ਅੱਛਾ ਓ ਕਈ ਵਾਰ ਕਹਿੰਦਾ ਇੱਥੇ
ਮਾੜਾ ਮੋਟਾ
ਹਾਂ ਨਾ
ਸਪੋਰਟ ਹੋਵੇ ਕਹਿੰਦਾ ਬੰਦੇ ਰੰਗ ਕਰ ਦਿੰਦੇ ਨੇ।
ਨਹੀਂ ਨਹੀਂ ਵੀਰ ਜੀ ਲਾ
ਨਾ ਨਾ।
ਠੀਕ
ਤੇਲ ਜ਼ਰੂਰ ਮਾੜਾ ਮਾੜਾ ਸਿੰਗਾਂ ਤੇ ਲਾਇਆ ਹੋਇਆ ਉਹਦੇ
ਹਾਂ
ਸਿੰਘਾਂ ਤੇ ਲਾਇਆ ਤੇ
ਕਰਕੇ ਤੇ ਬਾਕੀ ਕੋਈ ਇਹਨਾਂ ਦੇ ਕਲਰ ਕੋਈ ਨਹੀਂ ਹੈਗਾ।
ਹੂੰ
ਜਿਹੜੀ ਇਹਨਾਂ ਦੀ ਮਾਂ ਉਹ ਚਾਰ ਬੱਚੇ ਦਿੰਦੀ ਹੈ ਜੀ ਤਿੰਨ
ਓਕੇ। ਕਿੰਨਾ ਦੀ? ਇਹਨਾਂ ਦੀ ਨਹੀਂ, ਇਹ ਇੱਕ ਬੱਕਰੀ ਦੇ ਨੇ ਤਿੰਨੇ?
ਹਾਂਜੀ।
ਇੱਕ ਬੱਕਰੀ ਇੱਕ ਹੋਰ ਆਈ ਇਹਨਾਂ ਦਾ ਮੈਂ ਛੇਲਾ।
ਇੱਕ ਇੱਕ ਹੋਰ ਆ ਜੀ ਉਹ ਉਹ ਘਰੇ ਰੱਖੀ ਆਪਾਂ।
ਅੱਛਾ ਨਹੀਂ ਇੱਕ ਹਾਂ
ਹਾਂਜੀ। ਛੇ ਵੱਡੀਆਂ ਚਾਰ ਇਹ ਨੇ ਨੇ ਤੇ ਤਿੰਨ ਲਿਆਂਦੀਆਂ ਸੱਤ ਮਗਰ ਨੇ। ਇੱਕ ਇਹਨਾਂ ਦੀ ਭੈਣ ਤੇ ਛੇ ਵੱਡੀਆਂ ਬੱਕਰੀਆਂ।
ਠੀਕ ਹੈ, ਮੈਨੂੰ ਤਾਂ ਐਸੀ ਮੰਗਦੇ ਇੱਕ ਬੱਕਰੀ ਦੇ ਨੇ ਤਿੰਨੇ।
ਨਹੀਂ ਨਹੀਂ।
ਹਾਂ।
ਅੱਛਾ ਅੱਛਾ, ਅੱਡ ਅੱਡ ਦੀਆਂ ਨੇ ਤਿੰਨੇ?
ਕੀ ਜੀ ਇੱਕ ਬੱਕਰੀ ਦੀਆਂ ਚਾਰ ਪੱਠਾਂ ਨੇ
ਨਾ ਨਾ ਇੱਕ ਬੱਕਰੀ ਦੀਆਂ ਚਾਰ ਪੱਠਾਂ ਨੇ ਇਹ ਚਾਰੇ ਪੱਠਾਂ ਨੇ।
ਇੱਕ ਬੱਕਰੀ
ਜੀ ਚਾਰੇ
ਇੱਕ ਆਪਾਂ ਘਰੇ ਰੱਖ ਲਈ ਤਿੰਨ ਲੈ ਕੇ ਆਏ ਇੱਥੇ।
ਇੱਕ ਬੱਕਰੀ ਦੀਆਂ ਚਾਰ ਪੱਠਾਂ ਨੇ।
ਤਿੰਨ ਲੈ ਕੇ ਆਏ ਆ। ਹਾਂਜੀ ਚਾਰ ਪੱਠਾਂ।
ਹਾਂਜੀ ਇੱਕ।
ਆਹ ਤਿੰਨੇ ਯਾਨੀ ਕਿ ਇੱਕ ਦੀਆਂ ਨੇ ਜਿਹੜੀਆਂ ਉਰੇ ਖੜੇ।
ਹਾਂਜੀ ਇੱਕ ਦੀਆਂ।
ਇੱਕ ਦੀਆਂ ਨੇ ਜੀ ਇੱਕ ਦੀਆਂ।
ਇੱਕ ਬੱਕਰੀ ਦੀਆਂ ਤਿੰਨ ਪੱਠਾਂ, ਇੱਕ ਘਰੇ ਰੱਖ ਲਈ, ਚਾਰ ਸੀਗੀਆਂ।
ਹਾਂਜੀ
ਚਾਰ
ਐਂ ਗੱਲ, ਚਾਰੇ
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂ।
ਵੱਜ ਗਈਆਂ।
ਹਾਂਜੀ ਚਾਰੇ ਬਚ ਗਈਆਂ ਜੀ।
ਹਾਂਜੀ ਚਾਰ ਹੀ ਪਾਲੀਆਂ
ਪੱਕੀ ਗੱਲ ਆ ਬਾਈ ਓਏ?
ਹਾਂਜੀ ਪੱਕੀ ਗੱਲ ਹੈ ਜੀ।
ਨੇ ਜੀ ਪਾਲੀਆਂ ਨੇ ਆਪ ਹੱਥੀਂ ਪਾਲੀ ਹੋਈਆਂ।
ਅੱਛਾ, ਉਹ ਬੱਕਰੀ ਕਿੱਥੇ ਫਿਰ ਜਿਹੜੀ ਇਹਨਾਂ ਦੀ ਮਾਂ ਗਈ?
ਕਿਹੜੀ ਜੀ?
ਘਰੇ ਆ ਜੀ।
ਉਹ ਘਰੇ ਆ ਜੀ।
ਅੱਛਾ, ਉਹਨੇ
ਹਾਂਜੀ
ਹਾਂਜੀ ਉਹ ਰੱਖ-
ਚਾਰ ਬੱਚੇ ਦਿੱਤੇ ਜਾਂ
ਹਾਂਜੀ।
ਹਾਂਜੀ ਉਹ ਚਾਰ ਬੱਚੇ ਦਿੰਦੇ।
ਕਾਲੀ ਬੱਕਰੀ ਨੇ ਚਾਰ ਬੱਚੇ ਦਿੱਤੇ, ਚਾਰ ਚੋਂ ਤਿੰਨ ਹੋ ਰਹੇ ਨੇ, ਇੱਕ ਘਰੇ, ਉਹ ਕਾਹਤੋਂ ਨਹੀਂ ਵੇਚਣੀ?
ਬਸ ਇੱਕ ਰੱਖ ਲਈ ਜੀ ਜਵਾਕ ਕਰਕੇ ਇੱਕ ਮੁੰਡੇ ਨੇ ਮੁੰਡਾ ਮੇਰਾ ਉਹ ਹਾਂ
ਉਹ ਬੱਚਿਆਂ ਨੇ ਸ਼ੌਂਕ ਵਾਸਤੇ ਜੀ।
ਜਿਆਦੇ ਸੋਹਣੀ ਉਹ ਇਹਨਾਂ ਨਾਲ ਥੋੜੀ ਬਹੁਤੀ।
ਨਹੀਂ ਹੈਗੀ ਇਦਾਂ ਦੀ ਵੀ ਆ ਵੀਰ ਜੀ ਉਹ
ਹਾਂ ਥੋੜਾ ਜਿਹਾ ਫ਼ਰਕ ਹੁੰਦਾ ਹੀ ਹੈ ਜੀ।
ਹਾਂ
ਬੱਚੇ ਕਹਿੰਦੇ ਵੀ ਅਸੀਂ ਇੱਕ ਦੇਣੀ ਨੀ ਗੀ ਉਹਨਾਂ ਦਾ ਸ਼ੌਂਕ ਨੂੰ ਪਾਲੀ ਹੋਈ ਆ ਜੀ।
ਠੀਕ ਹੈ। ਬੱਕਰੀ ਕਿੰਨੇ ਦੀ ਲਈ ਸੀ ਫਿਰ ਉਹ?
ਹਾਂਜੀ ਹੁਣ ਹੁੰਦਾ ਹੀ ਹੈ ਜੀ। ਹੈ ਜੀ।
ਬੱਕਰੀ ਤਾਂ ਮਹਿੰਗੀ ਲਈ ਸੀ ਜੀ ਇਕੱਲੀ ਬੱਕਰੀ ਲਈ ਸੀਗੀ ਆਪਾਂ ਕੱਚੀ ਬਿਆਲੀ ਹਜ਼ਾਰ ਦੀ ਉਹ।
42000 ਦੀ।
ਹਾਂਜੀ।
ਫਿਰ ਤਾਂ ਫ੍ਰੀ ਹੋ ਗਈ ਬੱਕਰੀ, ਤਾਂ ਫਿਰ ਫ੍ਰੀ ਹੋ ਗਈ।
ਹਾਂਜੀ। ਮਿਹਨਤ ਤਾਂ ਤੁਹਾਨੂੰ ਪਤਾ ਜੇ ਕਰਦੇ ਆ ਫਿਰ ਕੁਛ ਨਾ ਕੁਛ ਤਾਂ
ਮਿਹਨਤ ਦਾ ਫਲ ਮਿਹਨਤ ਦਾ
ਠੀਕ ਹੈ, 42000 ਦੀ ਲਈ, ਨਾਲ ਚਾਰ ਬੱਚੇ ਉਹਨੇ ਤੁਹਾਡੇ ਕੋਲ ਆ ਕੇ ਦੇ ਤੇ।
ਹੁੰਦਾ ਹੀ ਹੈ ਜੀ। ਹਾਂ ਸਾਡੇ ਕੋਲ ਖਾਲੀ ਬੱਕਰੀ ਲਈ ਸੀ ਆਪਾਂ।
ਖਾਲੀ ਬੱਕਰੀ ਲਈ ਸੀ?
ਹਾਂ ਖਾਲੀ ਬੱਕਰੀ ਲਈ ਸੀ।
ਖਾਲੀ ਲੈ ਕੇ ਤੁਸੀਂ ਗੱਭਣ ਕਰਾਈ?
ਖਾਲੀ ਬੱਕਰੀ ਵੀ ਕਾਹਦੀ ਜੀ ਮਤਲਬ ਇੱਕ ਦੇਖਣ ਨੂੰ ਇੱਕ ਤਸਵੀਰ ਹੀ ਆ ਉਹ।
ਅੱਛਾ
ਹਾਂ ਜੀ ਬਹੁਤ ਜਿਹੜਾ ਵੀ ਦੇਖਦਾ ਬੱਕਰੀ ਨੂੰ ਬਾਕੀ ਕਹਿੰਦਾ ਵੀ ਕੋਈ ਚੀਜ਼ ਹੈ।
ਓਕੇ। ਲੈ ਬਾਈ ਆਹ ਤਾਂ ਗੱਲ ਸਿਰੇ ਲਾਤੀ ਮੁੰਡਿਆਂ ਨੇ।
ਪੱਤੇ ਵਰਗੇ ਵੱਡੇ ਵੱਡੇ ਕੰਨ ਨੇ।
ਇੱਕੋ ਬੱਕਰੀ ਦੀਆਂ ਤਿੰਨੇ ਪੱਠਾਂ ਨੇ, ਇੱਕ ਘਰੇ ਦੱਸਤੀ ਇਹਨਾਂ ਨੇ, ਸਾਰੀ ਗੱਲਬਾਤ ਆਪਾਂ ਨੂੰ ਦੱਸ ਹੀ ਦਿੱਤੀ ਲਗਭਗ।
ਹਾਂਜੀ।
ਕੀ ਲੱਗਦਾ ਐਤਕੀਂ ਦੁਬਾਰੇ ਕਿੰਨੇ ਬੱਚੇ ਦਊ?
ਚਾਰ ਬੱਚੇ ਜੀ।
ਦਊਗੀ?
ਹਾਂਜੀ ਹਾਂ।
ਠੀਕ ਹੈ, ਚੱਲ ਬਾਈ ਵਧਾਈਆਂ, ਚਾਰ ਬੱਚੇ ਦੇ ਫ੍ਰੀ ਹੋ ਗਈ ਯਾਨੀ ਕਿ।
ਹਾਂ।
ਆਹ ਵਧੀਆ ਲੱਗੀ ਗੱਲ, ਬੱਕਰੀ ਫ੍ਰੀ ਹੋ ਗਈ, ਵਧੀਆ ਗੱਲ ਹੈਗੀ।
ਹਾਂਜੀ। ਹਾਂਜੀ। ਹਾਂ।
ਚੰਗਾ ਬਾਈ, ਹੈਂ ਚੰਗਾ, ਲੈ ਵਿਕ ਜਾਣਗੀਆਂ ਬਾਈ, ਸੋਹਣੀਆਂ ਨੇ ਪੱਠਾਂ।
ਬਾਕੀ ਠੀਕ ਹੈ ਜੀ, ਮਿਹਰਬਾਨੀ। ਠੀਕ ਹੈ ਜੀ।
ਓਕੇ।
ਆਇਆ ਵੀ ਬੰਦਾ ਖੜਾ ਗਾ ਸ਼ਿੰਗਾਰਾ ਖਾਨ। ਸ਼ਿੰਗਾਰ ਖਾਨ ਵੀ ਕਹਿੰਦੇ ਨੇ, ਸ਼ਿੰਗਾਰਾ ਖਾਨ ਵੀ ਕਹਿੰਦੇ ਨੇ। ਕਿਵੇਂ ਸ਼ਿੰਗਾਰੇ ਖਾਨ? ਠੀਕ ਠਾਕ ਆ?
ਠੀਕ ਆ ਜੀ ਵੀਰੇ ਹਾਂ ਸ਼ੁਕਰ ਆ ਜੀ ਹਾਂ, ਬਹੁਤ ਵਧੀਆ।
ਸੈੱਟਾਂ ਗੱਲਬਾਤ? ਬੜਾ ਖੁੱਲ ਕੇ ਬੋਲੇਗਾ ਅੱਜ?
ਇਹਨੂੰ ਪਰੇ ਹੱਕ ਦਿਆ ਬੱਕਰੇ ਨੂੰ ਉਧਰ ਦੀ। ਕਿੱਧਰ ਡਾਈ ਫਿਰਦੇ ਆ।
ਦੇਖੀ ਆ ਢਿੱਡ 'ਚ ਮਾਰੀ ਜਾਂਦਾ ਟੱਕਰਾਂ ਯਾਰ। ਲੈ, ਇਹ ਕਹਿੰਦਾ ਮੇਰੇ ਬੱਚੇ ਦਿਖਾ ਅੱਜ।
ਦੇਖੋ ਅੱਜ ਬੱਚੇ ਹਾਂ।
ਯਾਨੀ ਕਿ ਇਹ ਕਹਿੰਦਾ ਮੇਰੇ ਬੱਚੇ, ਬੱਕਰੀਆਂ ਦੇ ਬੱਚੇ ਦਿਖਾ। ਠੀਕ ਹੈ?
ਹਾਂ ਠੀਕ ਹੈ।
ਤੇ ਆਹ ਦੇਖ, ਆਹ ਕਿੰਨੇ ਮਹੀਨਿਆਂ ਦਾ ਹੈਗਾ?
ਇਹ ਹੋਊਗਾ ਜੀ ਛੇ ਛੇ ਸੱਤ ਕੁ ਮਹੀਨੇ ਦਾ ਸੀ। ਕੱਚਾ ਖੀਰ।
ਕੀ ਮੁੱਲ ਕਰਿਆ ਇਹਦਾ?
ਇਹਦਾ ਜੀ 25000 ਰੁਪਏ ਮੰਗ।
25000 25000 ਬੜਾ ਨਹੀਂ ਹੋ ਜਾਊਗਾ।
ਹਾਂ। ਨਾ ਤੂੰ ਬੱਚਾ ਤਾਂ ਦੇਖ ਯਾਰ।
ਬੱਚਾ ਤਾਂ ਦੇਖ ਲਿਆ ਮੈਂ।
ਹੂੰ।
ਅੱਛਾ, ਲੱਗਿਆ ਕੀ ਇਹਦੇ?
15000 ਰੁਪਏ ਲੱਗਾ ਹੋਰ ਵੀ ਲਾਉਂਦੇ 16000 ਦੇ ਮੈਂ ਕਿਹਾ ਨਹੀਂ ਤੂੰ ਕੱਦ ਤਾਂ ਫਿਰ ਸੇਵਾ ਦੇ ਸਿਰ ਤੇ ਆ।
ਕੱਦ ਕਿੱਡਾ ਕਰੂਗਾ ਇਹ? ਅੱਛਾ।
ਹਾਂ। ਬੋਕ ਦਾ ਐਡੇ ਆਪਣੇ ਇੱਥੇ ਆਉਂਦਾ ਬੋਕ ਜਿਹੜੇ ਦੇ ਬੱਚੇ ਆ।
ਜਿਹਦੇ ਇਹ ਬੱਚੇ ਆ?
ਤੈਨੂੰ ਬਹਾ ਤੈਨੂੰ ਬੱਚ- ਤੈਨੂੰ ਬੱਚਾ ਵੀ ਬੋਕ ਵੀ ਦਿਖਾ ਦਿੰਦਾ ਇੱਥੇ ਜਿਹੜੇ ਦੇ ਬੱਚੇ ਆ।
ਅੱਛਾ। ਉਰੇ ਤਾਂ ਨਹੀਂ ਹੈਗਾ?
ਉਰੇ ਆ ਬੋਕ ਉਰੇ ਆ ਦਿਖਾ ਵੀ ਦਿੰਦਾ।
ਉਰੇ ਆ। ਲੈ ਕਹਿੰਦਾ ਤੈਨੂੰ ਬੱਚੇ ਵੀ ਦਿਖਾ, ਬੱਕਰਾ ਵੀ ਦਿਖਾ ਦੇਣਾ ਇਹਨਾਂ ਦਾ ਪਿਓ।
ਬੱਕਰਾ ਵੀ ਦਿਖਾ ਦਿੰਦੇ ਹਾਂ ਹਾਂ।
ਪਰ ਆਹ ਦੇਖੋ 7 ਮਹੀਨੇ ਦਾ ਕਹਿੰਦਾ।
ਦੇਖੋ ਕੰਨ ਦੇਖੋ ਨੱਕ ਦੇਖੋ ਸਿੰਗ।
ਆਹ ਤਾਂ ਢਿੱਡ ਜਾ ਕੱਢੀ ਖੜਾ ਗਾ।
ਰੱਜ ਰਿਹਾ ਕਾਕਾ ਭੁੱਖਾ ਸੀ।
ਅੱਛਾ, ਰੱਜ ਲਿਆ।
ਹੋਰ ਕਹ ਇਹ ਹੋਊਗਾ ਬਈ ਢਾਈ ਕੁ ਮਹੀਨੇ ਦਾ ਤਿੰਨ ਮਹੀਨੇ ਦਾ ਤਿੰਨ ਮਹੀਨੇ ਦਾ ਬਸ।
ਇਹ ਬੱਕਰਾ, ਇਹ ਵੀ ਉਸੇ ਦੀ ਬੱਚਾ।
ਹਾਂ ਉਸੇ ਦਾ ਬੱਚਾ।
ਇਹ ਫਿਰ ਮੈਨੂੰ ਲੱਗਦਾ ਤੁਸੀਂ ਸਾਰੇ ਉਸੇ ਤੋਂ ਖਰੀਦ ਲਏ ਵੀ ਵੱਡੇ ਵੱਡੇ ਕੰਨ ਨੇਗੇ ਹਨਾ।
ਹਾਂ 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 ਹਾਂ।
ਉਹ ਖੜ ਜਾ ਖੜ ਜਾ ਖੜ ਜਾ, ਉਹ ਤੇਰੀ ਆ ਲੈ।
ਇਹ
ਦੇਖੋ ਬਈ, ਕਿੰਨੇ ਮਹੀਨੇ ਦਾ ਕਹਿੰਦਾ? ਤਿੰਨ ਤਿੰਨ ਕੁ ਮਹੀਨਿਆਂ ਦਾ।
ਤਿੰਨ ਕੁ ਮਹੀਨੇ ਦਾ ਹੋਊ।
ਇਹਦਾ ਮੁੱਲ?
ਹਾਂ ਕੱਚੇ। ਇਹਦਾ 16000 ਰੁਪਏ ਹਾਂ।
ਇਹਦਾ 16000 ਰੁਪਈਆ। ਕੰਨ ਹੋਊਗਾ ਘੱਟੋ ਘੱਟ 14 15 ਇੰਚ ਹੈ ਨਾ ਹੋਊਗਾ ਇੰਨਾ ਕੁ ਤਾਂ?
ਹਾਂ ਹਾਂ। ਹੈਗਾ ਜੀ ਹੈਗਾ।
14 15 ਇੰਚ ਕੰਨ ਘੱਟੋ ਘੱਟ ਹੈਗਾ ਗਾ।
ਹੂੰ। ਮੇਵਣੀ ਦਿਖਾ ਦੇਣੇ ਇੱਕ ਲੰਮੇ ਕੰਨ ਵਾਲੀ ਹੋਰ। ਇਹ ਮੇਵਣੀ ਨਹੀਂ ਐਡੇ ਕੰਨਾਂ ਵਾਲੀ ਬੱਚੀ ਹੋਰ ਹੈ।
ਲਿਆ, ਇਦੋਂ ਵੀ ਲੰਬੇ ਕੰਨ ਨੇ? ਐਡੇ ਕੰਨ ਵਾਲੀ? ਠੀਕ ਹੈ।
ਹੂੰ।
ਬੱਕਰੀਆਂ ਕਿੰਨੀਆਂ ਵੇਚਤੀਆਂ ਫਿਰ ਅੱਜ?
ਅੱਜ ਕੋਈ ਨਹੀਂ ਵੇਚੀ ਹਜੇ ਥੋੜਾ ਟਾਈਮ ਹੋਇਆ। ਆਹ ਦੇ ਆਹ ਚ ਇੱਧਰ ਝਾਕੋ ਆਹ ਦੇਖੋ ਲੈ ਦੇਖ ਦੇਖ ਨੱਕ ਨਕਾਉਣਾ ਮੇਵਣੀ।
ਅੱਛਾ, ਅੱਜ ਮੈਂ ਵੀ ਥੋੜਾ ਪਹਿਲਾਂ ਵੀਡੀਓ ਬਣਾ ਰਿਹਾਗਾ। ਠੀਕ ਹੈ, ਵੀ ਜਾਣੀ ਕਿ ਹਲੇ ਇਹਦੇ ਹਾਂ, ਕੰਨ ਬਹੁਤ ਚੌੜਾ ਵੀ ਬਹੁਤ ਆ ਯਾਰ ਕੰਨ ਨਾ।
ਕੰਨ ਦੇਖ ਦੇਖ ਇਹਦੇ ਵੀ ਕੰਨ ਚੌੜਾ ਬਹੁਤ ਹੈ ਕੰਨ ਹਾਂ।
ਇਹਦਾ ਫਿਰ ਕੀ ਮੰਗਿਆ ਕੱਲੀ ਦਾ?
ਇਹਦਾ ਕੱਲੀ ਨਹੀਂ ਵੇਚਣੀ ਆਪਾਂ।
ਹੋਰ ਕਿਵੇਂ ਇਹ ਕੁਛ?
ਇਹ ਬੱਕਰੀ ਨਾਲ ਹੀ ਹੈ।
ਕਿਹੜੀ ਨਾਲ ਇਹ?
ਉਹ ਖੜੀ ਹੈ ਪਰੇ ਬੱਕਰੀ।
ਉਹ ਕਾਲੀ ਜੀ।
ਕਾਲੀ ਹਾਂ। ਉਹ ਪ ਆਹ ਦੇ ਕੋਲ ਹੀ ਖੜੀ ਹੈ, ਮੈਂ ਤਾਂ ਹੋਰ ਸਮਝੀ ਫਿਰਦਾ ਇਸੀ ਦੀ ਹੈ।
ਅੱਛਾ, ਆਹ ਖੜੀ ਹੈਗੀ।
ਆਹ ਬੱਕਰੀ ਦਾ 28000 ਹੈ ਸਣੇ ਬੱਚੇ।
ਕੀ ਮੁੱਲ ਕਰਿਆ ਇਹਦਾ? ਹਾਂ। ਸਣੇ ਬੱਚਾ।
ਹਾਂ।
28000 ਮੰਗਿਆ।
ਹੂੰ।
ਯਾਨੀ ਕਿ ਜਿੱਥੇ ਤੱਕ ਟਿਕਦੀ ਉੱਥੇ ਤੱਕ ਵੇਚੂਗਾ।
ਨੌ ਦਸ ਹਜ਼ਾਰ ਰੁਪਇਆ ਦਾ ਬੱਚੇ ਦੇ ਦ- ਰਿਆਸਤ ਵੀ ਲਾ ਕੇ ਨੌ ਹਜ਼ਾਰ ਨੌ ਹਜ਼ਾਰ ਕਹਿੰਦਾ ਹੁਣ ਵੀ ਲੈ ਲੈ ਕੱਲੇ ਬੱਚੇ ਦੀ, ਹਾਂ ਹੋਰ ਵੀ ਲਾਉਂਦੇ ਮੈਂ ਕਿਹਾ ਨਹੀਂ ਵੇਚਣੀ ਫਿਰ।
ਕਿੰਨਾ? ਕੱਲੇ ਬੱਚੇ ਤੇ। 9000 ਕੱਲੇ ਪੱਠ ਤੇ ਹੀ ਲੱਗ ਗਿਆ।
ਹਾਂ ਪੁੱਛ ਵੀ ਲੈ ਭਾਵੇਂ।
ਪੱਠ ਹੀ ਹੈ ਨਾ?
ਹਾਂ ਪੱਠ ਆ ਪੱਠ।
ਕੱਲੀ ਪੱਠ ਤੇ 9 ਵੀ ਲੱਗ ਗਿਆ।
ਹਾਂ ਨਾ ਹੋਰ ਵੀ ਕਹਿੰਦਾ ਕੱਢ ਮੈਂ ਕੱਲੀ ਵੇਚਣੀ ਨਹੀਂ ਆਪਾਂ।
ਮੇਰੇ ਸਾਹਮਣੇ ਲੱਗਿਆ ਹੋਇਆ ਅਸਲ ਦੇ ਵਿੱਚ ਉਹਦਾ ਗੱਲ। ਤੇ ਆਹ ਨਾਲ ਇਹਦੀ ਬੱਕਰੀ ਹੈਗੀ, ਠੀਕ ਆ।
ਹਾਂ। ਹਾਂ ਮਾਂ ਇਹਦੀ ਬੱਚੀ ਦੀ।
ਇਹਦੇ ਨਾਲ ਇੱਕ ਬੱਚਾ ਹੈਗਾ, ਇਹ ਇਹਦੇ ਨਾਲ ਜਾਊਗਾ ਉਦੋਂ।
ਹਾਂ। ਹਾਂ ਨਾਲ ਵੇਚਣੀ। ਕੱਲੀ ਮੈਂ ਯਾਰ ਕਹੇ ਹਜੇ ਮਾੜੇ ਮੋਟੇ ਪੱਠੇ ਖਾਣ ਲੱਗੀ ਆ। ਕੱਲੀ ਆਪਾਂ ਕਾਹਨੂੰ ਵੇ- ਨਾ ਕੱਲੀ ਨਹੀਂ ਵੇਚਣੀ।
ਨਹੀਂ, ਕੱਲੀ ਦੇਣੀ ਨਹੀਂ, ਦੇ ਦੇਗਾ ਮੈਨੂੰ ਲੱਗਦਾ।
ਨਹੀਂ ਦਿੰਦੇ।
ਪੈਸੇ ਤਾਂ ਦੇਵੇ ਅਗਲਾ, ਦਊਂਗਾ ਤੂੰ ਤਾਂ।
ਨਹੀਂ ਦਿੰਦਾ ਫਿਰ ਬੱਕਰੀ ਦੇ ਮੁੱਲ 'ਚ ਦੇਵਾਂਗੇ ਕੱਲੀ ਬੱਚੀ ਫਰੀ ਰੱਖ ਕੇ ਬੱਕਰੀ ਆਪਾਂ।
ਅੱਛਾ,
ਜੇ ਆਪਾਂ ਵੇਚੀ ਤਾਂ। ਇਹ ਤਾਂ ਨਹੀਂ ਆਪਾਂ ਬੱਕਰੀ ਦੇ ਨਾਲ ਸਮਾਂ ਘੱਟ ਦੇ ਦਾਂਗੇ ਵੀ ਉਹਦੇ।
ਵੱਧ ਪੈਸੇ ਹੁਣ ਬੱਕਰੇ ਬੱਚੇ ਕਰਕੇ ਲੱਗ ਰਹੇ ਨੇ ਤੇ।
ਹਾਂ ਬੱਚੇ ਕੇ ਬੱਕਰੀ ਵੀ ਚੰਗੀ ਹੈ ਥੱਲੇ ਪਾ ਤੇ ਦੂਜੇ ਸੂਏ ਥੱਲੇ ਐਵੇਂ ਨਹੀਂ ਗੱਲ। ਇੱਕ ਤਾਂ ਹੁੰਦਾ ਵੀ ਇੱਕ ਤੇ ਬੱਚਾ ਥੱਲੇ ਲਾ ਕੇ ਦਿਖਾਵਾਂਗੇ ਆਪਾਂ ਇਹ ਨਹੀਂ ਗੱਲ ਵੀ ਆ ਕਰੀ ਖਲ ਦੇ ਛੱਡ ਦੇ ਥੱਲੇ।
ਨਾ ਆਇਆ ਨਹੀਂ ਤਾਂ ਨਾ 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 ਕੋਈ ਗੱਲ ਹੀ ਕੋਈ ਨਹੀਂ ਲੈ।
ਐ ਨਹੀਂਗਾ ਵੀ ਧੋਖਾ ਕਰੇਗਾ। ਠੀਕ ਹੈ, ਥਣ ਥੱਪਾ ਬਹੁਤ ਲੱਗਿਆ ਹੋਇਆ ਹੈਗਾ।
ਥਾਣ ਦੇ ਥੱਲੇ ਆ ਵੀ ਦੂਜੇ ਸੂਏ ਆਪ ਸੂਏ ਹਾਂ ਦੁੱਧ ਨਾਲ ਚੋ ਲੈ ਭਾਵੇਂ ਚੋ ਕੇ ਵੀ ਛੱਡ ਦੇ ਬਾਅਦ ਚ ਅਮ, ਚੋ ਕੇ ਛੱਡ ਦੇ ਬੱਚੀ ਪਲੀ ਵੀ ਆ ਤਾਂ ਦਾਣੇ ਖਾਂਦੀ ਆ ਵੀ।
ਮੈਨੂੰ ਲੱਗਦਾ ਇਹ ਤਾਂ ਦੁੱਧ ਨਾਲ ਹੀ ਪਲ ਜੂਗੀ। ਹੂੰ? ਅੱਛਾ। ਜੇ ਦੋ ਕੁ ਮਹੀਨੇ ਦੁੱਧ ਚੁੰਗ ਲਾ, ਮੈਨੂੰ ਲੱਗਦਾ ਪੂਰੀ ਪਲ ਜਾਣੀਆਂ ਨੇ।
ਹਾਂ 50000 ਰੁਪਏ ਦੀ ਬੱਕਰੀ ਬਣਨ ਵਾਲੀ ਆ ਪਾਠੀ ਹਾਂ
ਜਿਹੜੀ ਪੱਠ ਹੈਗੀ। ਅੱਛਾ। ਇਹ ਬਣ ਜਾਣੀ ਹੈ ਪੂਰੀ।
ਕੱਲੀ ਨਹੀਂ ਵੀਰੇ ਵੇਚਣੀ ਯਾਰ
ਪੂਰੀ ਵਧੀਆ ਬਣ ਜਾਣੀ ਆ। ਕੱਲੀ ਦਿੱਤੀ ਨਹੀਂਗੀ ਕਹਿੰਦੇ ਪੈਸੇ ਬਹੁਤ ਲੱਗੀ ਜਾਂਦੇ ਨੇ।
ਹੈਂ ਜੋੜਾ ਹੀ ਲੈ ਜਾ ਵੀਰੇ ਯਾਰ ਫਿਰ ਬ- ਹਿਸਾਬ ਨਹੀਂ ਦੇਊ ਤੈਨੂੰ 25000 ਦੀ ਲੈ ਜਾ ਛਾਣੇ ਪੱਠ ਤੇ ਬੱਕਰੀ ਕੱਲੀ ਪੱਠ ਦੇ ਤੇਰੇ ਆਸ ਪੁੱਛ ਵੀ ਲੈ ਵੀ ਕਿੰਨੇ ਪੈਸੇ ਲੱਗੀ ਜਾਂਦੇ ਕੱਲੀ ਆਪਾਂ ਵੇਚਣੀ ਮਾਂ ਤੋਂ ਬਿਨਾਂ ਵਿਚਾਰੀ।
ਹੂੰ।